ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ YouTube channel ਨੂੰ ਕਿਸਾਨ ਭਰਾਵੋ ਕਰ ਲਓ ਸਬਸਕ੍ਰਾਈਬ। ਤੇ ਅੱਜ ਕਿਸਾਨ ਭਰਾਵੋ ਆਪਾਂ ਆਪਣੀ ਜਿਹੜੀ ਕਣਕ ਦੀ ਵਾਢੀ ਆਪਾਂ ਕਰ ਲਈ ਤੀ ਤੇ ਆਪਣੀ ਜਿਹੜੀ ਕਣਕ ਮੰਡੀ ਦੇ ਵਿੱਚ ਵਿਕ ਵੀ ਗਈ ਹੈ। ਤੇ ਅੱਜ ਆਪਾਂ ਤੁਹਾਨੂੰ ਆਪਣੀ ਕਣਕ ਦੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਆਪਾਂ ਝਾੜ ਦੱਸੂਗੇ ਵੀ ਆਪਣੀ ਜਿਹੜੀ ਕਣਕ ਨੇ ਕਿੰਨਾ ਝਾੜ ਦਿੱਤਾ ਹੈ ਤੇ ਕਿਹੜੀ ਆਪਣੀ ਵੈਰਾਈਟੀ ਤੀ ਤੇ ਕਿੰਨਾ ਝਾੜ ਦਿੱਤਾ ਹੈ ਤੇ ਕੀ ਕੀ ਆਪਾਂ ਉਹਦੀ ਸੇਵਾ ਕੀਤੀ ਸੀ ਤੇ ਕਿਹੜੀ ਸਪਰੇਅ ਕੀਤੀ ਸੀ, ਸਾਰੀ ਆਪਾਂ ਜਾਣਕਾਰੀ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਜਿਨ੍ਹਾਂ ਕਿਸਾਨ ਭਰਾਵਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਸਾਰੇ ਮੇਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ ਕਿਸਾਨ ਭਰਾਵੋ, ਪਹਿਲੇ ਨੰਬਰ ਤੇ ਕਿਸਾਨ ਭਰਾਵੋ ਇਸ ਵਾਰ ਵੀ ਜਿਹੜੀ ਮੰਡੀਆਂ ਦੇ ਵਿੱਚ ਜਿਹੜੀ ਕਣਕ ਦੀ ਵਿਕਣ ਦੇ ਵਿੱਚ ਬਹੁਤ ਵੱਡੀ ਸਮੱਸਿਆ ਆਈ ਸੀ। 12 ਮੌਕਚਰ ਵਾਲੀ ਜਿਹੜੀ ਕਣਕ ਸੀ ਉਹ ਵਿਕ ਰਹੀ ਸੀ। ਪਹਿਲਾਂ ਪਹਿਲਾਂ ਜਦੋਂ ਕੰਮ ਸ਼ੁਰੂ ਹੋਇਆ ਤਾਂ ਮੰਡੀਆਂ ਦੇ ਵਿੱਚ ਜਿਹੜੀ ਬੋਲੀ ਨਹੀਂ ਲੱਗ ਰਹੀ ਸੀ, ਜਿਹਦੇ ਕਾਰਨ 4-4 5-5 ਦਿਨ ਜਿਹੜੀ ਕਣਕ ਆਪਣੀ ਮੰਡੀਆਂ ਦੇ ਵਿੱਚ ਪਈ ਰਹੀ ਤੇ ਬਾਅਦ ਦੇ ਵਿੱਚ ਕੋਈ ਸਮੱਸਿਆ ਨਹੀਂ ਆਈ, ਕਣਕ ਆਪਣੀ ਵਿਕਣ ਲੱਗ ਗਈ ਸੀ, ਬੋਲੀ ਵੀ ਰੋਜ਼ ਲੱਗਦੀ ਸੀ ਤੇ ਵਿਕ ਵੀ ਰਹੀ ਸੀ। ਸਮੱਸਿਆ ਸਭ ਨਾਲੋਂ ਬੜੀ ਕਿਸਾਨ ਭਰਾਵੋ ਇਸ ਕਰਕੇ ਆਈ ਕਿਉਂਕਿ ਇਸ ਵਾਰ ਮੰਡੀਆਂ ਦੇ ਵਿੱਚ ਲੇਬਰ ਘੱਟ ਸੀ ਤੇ ਲੇਬਰ ਘੱਟ ਹੋਣ ਕਰਕੇ ਜਿਹੜੇ ਕਿਸਾਨਾਂ ਦੇ ਦਿਨ ਵੱਧ ਲੱਗ ਰਹੇ ਸੀ, ਇਸ ਕਰਕੇ ਜਿਹੜੀ ਸਭ ਤੋਂ ਵੱਡੀ ਲੇਬਰ ਦੀ ਸਮੱਸਿਆ ਇਸ ਵਾਰ ਮੰਡੀਆਂ ਦੇ ਵਿੱਚ ਆਈ ਹੈ। ਤੇ ਆਪਣੀ ਕਿਸਾਨ ਭਰਾਵੋ ਵੈਰਾਈਟੀ ਹੈਗੀ ਤੀ ਆਪਣੇ ਖੇਤ ਦੇ ਵਿੱਚ ਕਿਸਾਨ ਭਰਾਵੋ 2967 ਪੁਰਾਣੀ ਵੈਰਾਈਟੀ ਆਪਾਂ 2-3 ਸਾਲਾਂ ਤੋਂ ਇਸ ਵੈਰਾਈਟੀ ਨੂੰ ਬੀਜ ਰਹੇ ਆ, ਬਹੁਤ ਚੰਗਾ ਝਾੜ ਦੇ ਰਹੀ ਹੈ। ਤੇ ਇਸ ਵਾਰ ਜਿਹੜੇ ਕਣਕ ਦੇ ਝਾੜ ਹੈ ਬਹੁਤ ਚੰਗੇ ਰਹੇ ਹੈ। ਤੇ ਪਰ ਕਿਸਾਨ ਭਰਾਵੋ ਆਪਣੀ ਜਿਹੜੀ ਵੈਰਾਈਟੀ ਨੇ ਕਿਸਾਨ ਭਰਾਵੋ ਝਾੜ ਦਿੱਤਾ ਹੈ ਪੂਰਾ ਟੋਪ ਦਾ ਝਾੜ ਆਪਾਂ ਇਸ ਵੈਰਾਈਟੀ ਦਾ ਕਹਿ ਸਕਦੇ ਹਾਂ। ਪਰ ਇਸ ਵਾਰ ਪਿਛਲੇ ਸਾਲ ਟੋਪ ਦਾ ਝਾੜ ਦਿੱਤਾ ਤਾ, ਇਸ ਵਾਰ ਇਸ ਵੈਰਾਈਟੀ ਨੇ ਕਿਸਾਨ ਭਰਾਵੋ 23 ਕੁਆਂਟਲ ਦਾ ਜਿਹੜਾ 1 ਏਕੜ ਦੇ ਵਿੱਚ ਉਹ ਝਾੜ ਦਿੱਤਾ ਹੈ। ਪਿਛਲੇ ਸਾਲ ਕਿਸਾਨ ਭਰਾਵੋ 25 ਦਾ ਝਾੜ ਆਇਆ ਤਾਂ ਇਸ ਵਾਰ 23 ਦਾ ਝਾੜ ਆਇਆ ਤਾਂ ਤੇ ਇਸ ਵਾਰ ਝਾੜ ਘਟਿਆ ਏ। ਘਟਣ ਦੇ ਕਿਸਾਨ ਭਰਾਵੋ ਕਾਰਨ ਕੀ ਸੀ? ਇਸ ਵਾਰ ਝਾੜ ਸਮਾਂ ਤੇ ਵਧਣਾ ਚਾਹੀਦਾ ਸੀ, 25 ਪਲੱਸ ਤਾਂ ਜਾਣਾ ਹੀ ਚਾਹੀਦਾ ਸੀ, ਪਰ ਆਪਣੀ ਵੈਰਾਈਟੀ ਨੇ 23 ਕੁਆਂਟਲ ਦਾ ਝਾੜ ਦਿੱਤਾ। ਝਾੜ ਘਟਿਆ ਕਿਉਂ ਕਿਸਾਨ ਭਰਾਵੋ? ਡਾਈ ਦੇ ਕਾਰਨ, ਕਿਉਂਕਿ ਇਹ ਬਿਜਾਈ ਸਮੇਂ ਆਪਾਂ ਨੂੰ ਡਾਈ ਮਿਲਿਆ ਨਹੀਂ ਤੇ ਹੁਣ ਵੀ ਜਿਹੜਾ ਡਾਈ ਦੀ ਸਮੱਸਿਆ ਸਾਰੇ ਪੰਜਾਬ ਦੇ ਵਿੱਚ ਆ ਰਹੀ ਹੈ। ਤੇ ਆਪਾਂ ਫਿਰ ਕੀ ਕੀਤਾ, ਆਪਾਂ 16-16 ਪਾ ਕੇ ਆਪਣੀ ਕਣਕ ਦੀ ਬਿਜਾਈ ਕੀਤੀ ਸੀ ਤੇ ਬਿਜਾਈ ਕਰਨ ਤੋਂ ਬਾਅਦ ਜਿਹੜੇ ਡਾਈ ਦੇ ਘਾਟ ਦੇ ਲੱਛਣ ਆਪਾਂ ਨੂੰ ਦਿਖ ਰਹੇ ਸੀ, ਕਣਕ ਆਪਣੀ ਪੀਲੀ ਹੋ ਰਹੀ ਸੀ ਤੇ ਆਪਾਂ ਯੂਰੀਆ ਵੀ 20 ਤੋਂ 25 ਕਿਲੋ ਵੱਧ ਪਾਇਆ ਤਾਂ ਫਿਰ ਵੀ ਜਿਹੜੀ ਆਪਣੀ ਕਣਕ ਠੀਕ ਨਹੀਂ ਹੋਈ।
ਬਹੁਤ ਹੱਦ ਤੱਕ ਲੱਗ ਰਿਹਾ ਹੈ ਵੀ ਡਾਈ ਦੇ ਕਾਰਨ ਜਿਹੜਾ ਆਪਣਾ ਝਾੜ ਘਟਿਆ। ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ ਤੁਹਾਡੀ ਕਿਹੜੀ ਵੈਰਾਈਟੀ ਸੀ ਤੇ ਤੁਸੀਂ ਬਿਜਾਈ ਸਮੇਂ ਡਾਈ ਪਾਇਆ ਸੀ ਜਾਂ ਨਹੀਂ ਤੇ ਤੁਹਾਡੇ ਕਿੰਨਾ ਝਾੜ ਆਇਆ। ਬਾਕੀ ਵੀਡੀਓ ਦੇ ਵਿੱਚ ਆਪਾਂ ਨੂੰ ਕਮੈਂਟਾਂ ਦੇ ਵਿੱਚ ਦੱਸਿਓ। ਤੇ ਆਪਣੇ ਤਾਂ ਕਿਸਾਨ ਭਰਾਵੋ 23 ਕੁਆਂਟਲ ਦੀ ਐਵਰੇਜ ਪਈ ਹੈ ਇੱਕ ਕਿੱਲੇ ਦੇ ਵਿੱਚ 2967 ਵੈਰਾਈਟੀ ਦੀ। ਤੇ ਅਗਲੇ ਸਾਲ ਆਪਾਂ ਕੋਸ਼ਿਸ਼ ਕਰਾਂਗੇ ਵੀ ਵੈਰਾਈਟੀ ਨੂੰ ਬਦਲੀਏ, ਕਿਉਂਕਿ ਪੁਰਾਣੀ ਵੈਰਾਈਟੀ ਹੋਊਗੀ ਤੇ ਝਾੜ ਅਗਲੇ ਸਾਲ ਆਪਾਂ ਹੋਰ ਵੈਰਾਈਟੀ ਆਪਣੇ ਖੇਤ ਦੇ ਵਿੱਚ ਬੀਜਾਂਗੇ। ਤੇ ਬਾਕੀ ਆਪਾਂ ਹੋਰ ਵੀ ਤੁਹਾਨੂੰ ਡਿਟੇਲ ਦਿੰਦੇ ਰਵਾਂਗੇ ਵੀਡੀਓ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਤੂੜੀ ਦੀ ਵੀ ਆਪਾਂ ਡਿਟੇਲ ਦਵਾਂਗੇ ਵੀ ਕਿੰਨੀ ਟਰਾਲੀ ਇੱਕ ਏਕੜ ਦੇ ਵਿੱਚ ਤੂੜੀ ਦੀ ਆਪਣੀਆਂ ਬਣਨਗੀਆਂ, ਤੁਸੀਂ ਲਾਣ ਦੇਖ ਸਕਦੇ ਹੋ। ਤੇ ਬਾਕੀ ਅੱਗੇ ਆਪਾਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਰੀ ਆਪਾਂ ਅਪਡੇਟ ਜਾਣਕਾਰੀ ਤੁਹਾਨੂੰ ਦਿੰਦੇ ਰਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸਾਰਿਆਂ ਦਾ ਆਪਣੀ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।